ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjab Exams Channel ਦੇ ਉੱਪਰ। ਸੋ ਅੱਜ ਦਾ ਸਾਡਾ ਵਿਸ਼ਾ ਰਹੇਗਾ ਜੀ ਪੰਜਾਬੀ ਮਾਸਟਰ ਕੇਡਰ ਸ਼ਾਹ ਹੁਸੈਨ। ਸੋ ਕਲਾਸ ਨੂੰ ਐਂਡ ਤੱਕ ਜ਼ਰੂਰ ਦੇਖਣਾ। ਕਲਾਸ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਸੋ ਬਿਨਾਂ ਦੇਰੀ ਤੋਂ ਸਟਾਰਟ ਕਰਦੇ ਹਾਂ। ਪਹਿਲਾ ਕੁਐਸਚਨ, ਸ਼ਾਹ ਹੁਸੈਨ ਕਿੰਨਵੇਂ ਦੌਰ ਦੇ ਕਵੀ ਹਨ? ਤਾਂ ਸਹੀ ਜਵਾਬ ਰਹੇਗਾ ਜੀ ਦੂਜੇ ਦੌਰ। ਕਲਾਸ ਨੂੰ ਸਾਰਿਆਂ ਨੇ ਐਂਡ ਤੱਕ ਜ਼ਰੂਰ ਦੇਖਣਾ ਜੀ, ਬਹੁਤ ਹੀ ਇੰਪੋਰਟੈਂਟ ਕੁਐਸਚਨ ਤੁਹਾਡੇ ਲਈ ਲੈ ਕੇ ਆਏ ਹਾਂ। ਦੂਸਰਾ ਕੁਐਸਚਨ, ਡਾਕਟਰ ਮੋਹਨ ਸਿੰਘ ਦੀਵਾਨਾ ਅਨੁਸਾਰ ਸ਼ਾਹ ਹੁਸੈਨ ਦਾ ਜਨਮ ਕਦੋਂ ਹੋਇਆ? ਤਾਂ ਸਹੀ ਜਵਾਬ 1539। ਸੋ ਨੈਕਸਟ ਕੁਐਸਚਨ, ਸ਼ਾਹ ਹੁਸੈਨ ਕਿਸ ਦੇ ਸਮਕਾਲੀ ਸਨ? ਅਕਬਰ, ਜਹਾਂਗੀਰ, ਸ੍ਰੀ ਗੁਰੂ ਅਰਜਨ ਦੇਵ ਜੀ ਜਾਂ ਫਿਰ ਸਾਰੇ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਸਾਰੇ ਹੀ ਇਹਨਾਂ ਦੇ ਸਮਕਾਲੀ ਰਹੇ ਹਨ। ਸ਼ਾਹ ਹੁਸੈਨ ਨੇ ਕੁਰਾਨ ਦੀ ਸਿੱਖਿਆ ਕਿਸ ਪਾਸੋਂ ਹਾਸਲ ਕੀਤੀ ਸੀ? ਬਹਿਲੋਲ ਕਾਦਰੀ, ਹਾਫਿਜ਼ ਅਬੂ ਬਕਰ, ਸ਼ੇਖ ਸਾਦੁੱਲਾ ਲਾਹੌਰੀ ਜਾਂ ਫਿਰ ਸਾਰੇ? ਤਾਂ ਸਹੀ ਜਵਾਬ ਰਹੇਗਾ ਜੀ ਹਾਫਿਜ਼ ਅਬੂ ਬਕਰ। ਸ਼ਾਹ ਹੁਸੈਨ ਦੇ ਗੁਰੂ ਕੌਣ ਹਨ? ਬਹਿਲੋਲ ਕਾਦਰੀ, ਹਾਫਿਜ਼ ਅਬੂ ਬਕਰ, ਸ਼ੇਖ ਸਾਦੁੱਲਾ ਲਾਹੌਰੀ ਜਾਂ ਫਿਰ ਸਾਰੇ? ਤਾਂ ਸਹੀ ਜਵਾਬ ਰਹੇਗਾ ਜੀ ਬਹਿਲੋਲ ਕਾਦਰੀ। ਨੈਕਸਟ ਕੁਐਸਚਨ ਹੈ ਜੀ, ਸ਼ਾਹ ਹੁਸੈਨ ਨੇ ਕਿਸ ਦੀਆਂ ਪਾਬੰਦੀਆਂ ਦਾ ਵਿਰੋਧ ਕੀਤਾ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਸ਼ਰ੍ਹਾ ਦੀਆਂ ਪਾਬੰਦੀਆਂ ਦਾ। ਨੈਕਸਟ ਕੁਐਸਚਨ ਵੱਲ ਵਧਦੇ ਹਾਂ ਜੀ। ਸ਼ਾਹ ਹੁਸੈਨ ਦਾ ਪ੍ਰੇਮ ਕਿਸ ਨਾਲ ਸੀ? ਬੁੱਲ੍ਹੇ ਸ਼ਾਹ ਨਾਲ, ਮਾਧੋ ਲਾਲ, ਬਹਿਲੋਲ ਹੁਸੈਨ, ਬੁੱਲ੍ਹੇ ਸ਼ਾਹ। ਤਾਂ ਸਹੀ ਜਵਾਬ ਰਹੇਗਾ ਜੀ ਮਾਧੋ ਲਾਲ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਪ੍ਰਸ਼ਨ 8, ਸ਼ਾਹ ਹੁਸੈਨ ਦੀ ਉਰਸ ਦੇ ਮੇਲੇ ਨੂੰ ਕੀ ਕਿਹਾ ਜਾਂਦਾ ਹੈ? ਰੌਸ਼ਨੀਆਂ ਦਾ ਮੇਲਾ, ਮੇਲਾ ਚਿਰਾਗਨ, ਦੋਨੋਂ ਜਾਂ ਫਿਰ ਕੋਈ ਨਹੀਂ? ਤਾਂ ਸਹੀ ਜਵਾਬ ਰਹੇਗਾ ਜੀ ਦੋਨੋਂ। ਇੰਪੋਰਟੈਂਟ ਕੁਐਸਚਨ ਹੈ ਜੀ, ਸਾਰੇ ਤੁਸੀਂ ਨੋਟ ਕਰ ਲੈਣਾ। ਕਿਸ ਨੇ ਇਸ ਮੇਲੇ ਨੂੰ ਮੇਲਾ ਚਿਰਾਗਨ ਦਾ ਨਾਮ ਦਿੱਤਾ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਸਾਰੀਆਂ ਆਪਸ਼ਨਾਂ ਨੂੰ ਧਿਆਨ ਨਾਲ ਕਰੋ ਰੀਡ। ਹਾਂਜੀ, ਤਾਂ ਸਹੀ ਜਵਾਬ ਮਹਾਰਾਜਾ ਰਣਜੀਤ ਸਿੰਘ। ਅਗਲਾ ਕੁਐਸਚਨ, ਸ਼ਾਹ ਹੁਸੈਨ ਵੱਲੋਂ ਵਰਤੇ ਜਾਣ ਵਾਲੇ ਛੰਦ ਕਿਸ ਨਾਲ ਮੇਲ ਖਾਂਦੇ ਹਨ? ਵਾਰਿਸ ਸ਼ਾਹ, ਦਮੋਦਰ, ਪੀਲੂ ਜਾਂ ਫਿਰ ਕੋਈ ਨਹੀਂ? ਤਾਂ ਸਹੀ ਜਵਾਬ ਹੈ ਜੀ ਦਮੋਦਰ। ਨੈਕਸਟ ਕੁਐਸਚਨ ਹੈ ਜੀ, ਸ਼ਾਹ ਹੁਸੈਨ ਦੀਆਂ ਕਾਫੀਆਂ ਦੇ ਅੰਤ ਵਿੱਚ ਕਿਹੜਾ ਸ਼ਬਦ ਆਉਂਦਾ ਹੈ? ਬੋ, ਹੋ, ਰੋ ਜਾਂ ਫਿਰ ਜੋ? ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਏ, ਬੋ। ਨੈਕਸਟ ਕੁਐਸਚਨ ਹੈ ਜੀ, ਸ਼ਾਹ ਹੁਸੈਨ ਦੀਆਂ ਤੁਕਾਂਤ ਵਾਲੀਆਂ ਲਾਈਨਾਂ ਦੀ ਗਿਣਤੀ ਆਮ ਤੌਰ 'ਤੇ ਕਿੰਨੀ ਹੁੰਦੀ ਹੈ? 10 ਤੋਂ 15, 4 ਤੋਂ 10 ਦੇ ਵਿਚਕਾਰ, 15 ਤੋਂ 18 ਵਿਚਕਾਰ, 18 ਤੋਂ 21 ਵਿਚਕਾਰ। ਹਾਂਜੀ, ਤਾਂ ਸਹੀ ਜਵਾਬ ਰਹੇਗਾ ਜੀ 4 ਤੋਂ 10 ਦੇ ਵਿਚਕਾਰ। ਹਸਨਤ ਉਲ ਆਰਿਫੀਨ ਕਿਸ ਨੇ ਲਿਖੀ ਹੈ? ਦਾਰਾ ਸ਼ਿਕੋਹ, ਸੈਯਦ ਸ਼ੇਖ ਮਹਿਮੂਦ, ਅਬਦੁਲ ਫਤਿਹ ਨਕਸ਼ਬੰਦੀ ਜਾਂ ਫਿਰ ਸਾਰੇ। ਤਾਂ ਸਹੀ ਜਵਾਬ ਦਾਰਾ ਸ਼ਿਕੋਹ। ਨੈਕਸਟ ਕੁਐਸਚਨ ਹੈ ਜੀ, ਕਾਫੀਆਂ ਸ਼ਾਹ ਹੁਸੈਨ ਪੁਸਤਕ ਕਿਸ ਨੇ ਸੰਪਾਦਿਤ ਕੀਤੀ ਸੀ? ਜੀਤ ਸਿੰਘ ਸ਼ੀਤਲ, ਮੋਹਨ ਦੀਵਾਨਾ, ਪ੍ਰੋਫੈਸਰ ਕਿਰਪਾਲ, ਪਿਆਰਾ ਸਿੰਘ ਪਦਮ। ਹਾਂਜੀ, ਸਹੀ ਜਵਾਬ ਰਹੇਗਾ ਜੀ ਮੋਹਨ ਸਿੰਘ ਦੀਵਾਨਾ। ਨੈਕਸਟ ਕੁਐਸਚਨ ਹੈ ਜੀ, ਮੋਹਨ ਸਿੰਘ ਦੀਵਾਨਾ ਨੇ ਆਪਣੀ ਪੁਸਤਕ ਵਿੱਚ ਸ਼ਾਹ ਹੁਸੈਨ ਦੀਆਂ ਕਿੰਨੀਆਂ ਕਾਫੀਆਂ ਦਰਜ ਕੀਤੀਆਂ ਹਨ? 152, 162, 172, 182। ਤਾਂ ਸਹੀ ਜਵਾਬ 162। ਟੈਲੀਗ੍ਰਾਮ ਚੈਨਲ ਦੇ ਉੱਪਰ ਵੀ ਤੁਸੀਂ ਸਾਰਿਆਂ ਨੇ ਵਿਜ਼ਿਟ ਕਰਨੀ ਜੀ, ਇਹਨਾਂ ਸਾਰਿਆਂ ਦੇ MCQ ਦੀ ਪ੍ਰੈਕਟਿਸ ਤੁਸੀਂ ਉੱਥੇ ਵੀ ਕਰ ਸਕਦੇ ਹੋ। ਸ਼ਾਹ ਹੁਸੈਨ ਨੇ ਪ੍ਰਭੂ ਦੇ ਮਿਲਾਪ ਲਈ ਕਿਹੜੇ ਬਿੰਬ ਵਰਤੇ ਸਨ? ਹੀਰ ਰਾਂਝਾ, ਸੱਸੀ ਪੁੰਨੂ, ਦੋਵੇਂ। ਤਾਂ ਸਹੀ ਜਵਾਬ ਰਹੇਗਾ ਜੀ ਦੋਵੇਂ। ਨੈਕਸਟ ਕੁਐਸਚਨ ਹੈ ਜੀ, ਸ਼ਾਹ ਹੁਸੈਨ ਨੇ ਕਿੰਨੀਆਂ ਕਾਫੀਆਂ ਦੀ ਰਚਨਾ ਕੀਤੀ ਹੈ? 160, 63, 152 ਜਾਂ ਫਿਰ 167। ਸਹੀ ਜਵਾਬ ਰਹੇਗਾ ਜੀ 163 ਕਾਫੀਆਂ ਦੀ ਰਚਨਾ ਕੀਤੀ ਹੈ। ਸ਼ਾਹ ਹੁਸੈਨ ਦੀ ਵਿਚਾਰਧਾਰਾ ਕਿਹੜੀ ਸੀ? ਰਹੱਸਵਾਦੀ, ਸਮਾਜਵਾਦੀ, ਪ੍ਰਕਿਰਤੀਵਾਦੀ ਜਾਂ ਫਿਰ ਯਥਾਰਥਵਾਦੀ। ਤਾਂ ਸਹੀ ਜਵਾਬ ਰਹੇਗਾ ਜੀ ਰਹੱਸਵਾਦੀ। ਨੈਕਸਟ ਕੁਐਸਚਨ ਹੈ ਜੀ, ਪੰਜਾਬੀ ਦਾ ਸੂਰਦਾਸ ਕਿਹਾ ਜਾਂਦਾ ਹੈ? ਬਾਬਾ ਫਰੀਦ ਜੀ ਨੂੰ, ਸ਼ਾਹ ਹੁਸੈਨ ਨੂੰ, ਬੁੱਲ੍ਹੇ ਸ਼ਾਹ ਜੀ ਨੂੰ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਬੀ, ਸ਼ਾਹ ਹੁਸੈਨ। ਕੋਸ਼ਿਸ਼ ਕਰਦੇ ਹਾਂ ਜੀ ਡੇਲੀ ਕਲਾਸ ਲੈ ਕੇ ਆਉਣ ਲਈ। ਤਬੀਅਤ ਠੀਕ ਨਾ ਹੋਣ ਕਾਰਨ ਕਲਾਸ ਮਿਸ ਹੋ ਜਾਂਦੀ ਆ, ਪਰ ਰੋਜ਼ਾਨਾ ਤੁਹਾਡੇ ਲਈ ਕਲਾਸ ਲੈ ਕੇ ਆਉਂਦੇ ਰਹਾਂਗੇ ਜੀ। ਸ਼ਾਹ ਹੁਸੈਨ ਦਾ ਸੰਬੰਧ ਕਿਸ ਫਿਰਕੇ ਨਾਲ ਸੀ? ਸਹੀ ਜਵਾਬ ਰਹੇਗਾ ਜੀ ਮਲਾਮਤੀ। ਨੈਕਸਟ ਹੈ ਜੀ ਕੁਐਸਚਨ ਨੰਬਰ 21, ਸ਼ਾਹ ਹੁਸੈਨ ਨੇ ਕਿਹੜੀ ਭਾਸ਼ਾ ਦਾ ਪ੍ਰਯੋਗ ਕੀਤਾ ਹੈ? ਹਿੰਦੀ, ਸੰਸਕ੍ਰਿਤ, ਕੇਂਦਰੀ ਪੰਜਾਬੀ ਜਾਂ ਫਿਰ ਉਰਦੂ। ਸਹੀ ਜਵਾਬ ਰਹੇਗਾ ਜੀ ਆਪਸ਼ਨ ਸੀ, ਕੇਂਦਰੀ ਪੰਜਾਬੀ। ਨੈਕਸਟ ਕੁਐਸਚਨ ਹੈ ਜੀ, ਸ਼ਾਹ ਹੁਸੈਨ ਦੀਆਂ ਕਾਫੀਆਂ ਹਨ: ਬੰਦੇ ਆਪ ਨੂੰ ਪਛਾਣ, ਮੰਦੀ ਹਾਂ ਕਿ ਚੰਗੀ ਹਾਂ, ਦਰਦ ਵਿਛੋੜੇ ਦਾ ਹਾਲ ਜਾਂ ਫਿਰ ਸਾਰੇ। ਤਾਂ ਰਾਈਟ ਆਨਸਰ ਰਹੇਗਾ ਜੀ ਆਪਸ਼ਨ ਡੀ, ਸਾਰੇ ਹੀ ਇਹਨਾਂ ਦੀਆਂ ਕਾਫੀਆਂ ਹਨ।
ਭਾਸ਼ਾ ਵਿਭਾਗ ਅਨੁਸਾਰ ਸ਼ਾਹ ਹੁਸੈਨ ਦੀਆਂ ਕਿੰਨੀਆਂ ਕਾਫੀਆਂ ਹਨ? 163, 117, 116, 163। ਤਾਂ ਸਹੀ ਜਵਾਬ ਰਹੇਗਾ ਜੀ 117 ਕਾਫੀਆਂ। ਇਹ ਇੰਪੋਰਟੈਂਟ ਕੁਐਸਚਨ ਬਣ ਜਾਂਦੇ ਆ ਜੀ ਇਦਾਂ ਦੇ, ਸਾਰੇ ਨੋਟ ਕਰ ਲੈਣਾ। ਸ਼ਾਹ ਹੁਸੈਨ ਦੀ ਮਜ਼ਾਰ ਕਿੱਥੇ ਹੈ? ਕਸੂਰ, ਰਾਵਲਪਿੰਡੀ, ਲਾਹੌਰ ਜਾਂ ਫਿਰ ਮੁਲਤਾਨ। ਲਾਹੌਰ ਇਸ ਦਾ ਸਹੀ ਜਵਾਬ ਹੈ। ਨੈਕਸਟ ਕੁਐਸਚਨ, ਸ਼ਾਹ ਹੁਸੈਨ ਕਿਹੜੇ ਰੰਗ ਦੇ ਕੱਪੜੇ ਪਹਿਨਦੇ ਸਨ? ਇੰਪੋਰਟੈਂਟ ਕੁਐਸਚਨ ਜੀ। ਪੀਲੇ, ਲਾਲ, ਨੀਲੇ, ਹਰੇ। ਤਾਂ ਇਹਦਾ ਸਹੀ ਜਵਾਬ ਰਹੇਗਾ ਜੀ ਆਪਸ਼ਨ ਬੀ, ਲਾਲ ਰੰਗ ਦੇ। ਨੈਕਸਟ ਹੈ ਜੀ, ਸ਼ਾਹ ਹੁਸੈਨ ਅਨੁਸਾਰ ਰੱਬ ਕਿੱਥੇ ਵਸਦਾ ਹੈ? ਦਿਮਾਗ ਵਿੱਚ, ਮੰਦਰ ਵਿੱਚ, ਗੁਰਦੁਆਰੇ ਵਿੱਚ ਜਾਂ ਫਿਰ ਹਿਰਦੇ ਵਿੱਚ। ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਡੀ, ਹਿਰਦੇ ਵਿੱਚ। ਇਹਦੇ ਨਾਲ ਹੀ ਨੈਕਸਟ ਕੁਐਸਚਨ, ਸ਼ਾਹ ਹੁਸੈਨ ਦੀ ਮਜ਼ਾਰ ਦਾ ਚੜ੍ਹਦੇ ਵਾਲੇ ਪਾਸੇ ਦਾ ਬੂਹਾ ਕਿਸ ਨਾਂ ਨਾਲ ਮਸ਼ਹੂਰ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਸਵਰਗੀ ਬੂਹਾ। ਵਧਦੇ ਹਾਂ ਜੀ ਇਹਦੇ ਨਾਲ ਹੀ ਅਗਲੇ ਕੁਐਸਚਨ ਵੱਲ। ਸ਼ਾਹ ਹੁਸੈਨ ਨੂੰ ਪੰਜਾਬੀ ਸੂਫੀ ਕਾਵਿ ਧਾਰਾ ਦਾ ਬਾਨੀ ਕਿਸਨੇ ਕਿਹਾ? ਗੁਰਬਖਸ਼ ਸਿੰਘ, ਪਿਆਰਾ ਸਿੰਘ ਪਦਮ, ਪ੍ਰੋਫੈਸਰ ਮੋਹਨ ਸਿੰਘ ਜਾਂ ਫਿਰ ਦੀਵਾਨ ਸਿੰਘ ਕਾਲੇ ਪਾਣੀ। ਤਾਂ ਸਹੀ ਜਵਾਬ ਰਹੇਗਾ ਜੀ ਪਿਆਰਾ ਸਿੰਘ ਪਦਮ। ਨੈਕਸਟ ਕੁਐਸਚਨ ਹੈ ਜੀ, ਸ਼ਾਹ ਹੁਸੈਨ ਕਿਸ ਨੂੰ ਇਸ਼ਕ ਦੀ ਕੁਠਾਲੀ ਦੱਸਦਾ ਹੈ? ਪਿਆਰ, ਦੁੱਖ, ਬਿਰਹਾ ਜਾਂ ਫਿਰ ਮਿਲਾਪ। ਤਾਂ ਸਹੀ ਜਵਾਬ ਰਹੇਗਾ ਜੀ ਬਿਰਹਾ। ਨੈਕਸਟ ਕੁਐਸਚਨ ਹੈ ਜੀ ਕੁਐਸਚਨ ਨੰਬਰ 30, ਸ਼ਾਹ ਹੁਸੈਨ ਕਿਸ ਸਦੀ ਦਾ ਕਵੀ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਸੀ, 16ਵੀਂ ਸਦੀ। ਨੈਕਸਟ ਕੁਐਸਚਨ ਹੈ ਜੀ, ਆਪ ਦੀ ਰਚਨਾ ਡੈਸ਼ ਪ੍ਰਧਾਨ ਹੈ। ਪ੍ਰੇਮ ਪ੍ਰਧਾਨ ਹੈ, ਭਗਤੀ ਪ੍ਰਧਾਨ ਹੈ, ਉਪਾਸਨਾ ਪ੍ਰਧਾਨ ਹੈ ਜਾਂ ਫਿਰ ਬਿਰਹਾ ਤੇ ਵਲਵਲਾ ਪ੍ਰਧਾਨ ਹੈ। ਸਹੀ ਜਵਾਬ ਬਿਰਹਾ ਤੇ ਵਲਵਲਾ। ਨੈਕਸਟ ਹੈ ਜੀ, ਸ਼ਾਹ ਹੁਸੈਨ ਦੀ ਮੌਤ ਕਿੱਥੇ ਹੋਈ ਸੀ? ਲਾਹੌਰ, ਮੁਲਤਾਨ, ਰਾਵਲਪਿੰਡੀ, ਸ਼ਹਾਦਰਾ। ਤਾਂ ਸਹੀ ਜਵਾਬ ਆਪਸ਼ਨ ਡੀ, ਸ਼ਹਾਦਰਾ। ਇਹਦੇ ਨਾਲ ਹੀ ਵਧਦੇ ਹਾਂ ਅਗਲੇ ਕੁਐਸਚਨ ਵੱਲ। ਕੁਐਸਚਨ ਨੰਬਰ 33, ਉਹ ਕਿਹੜਾ ਸੂਫੀ ਕਵੀ ਹੈ ਜਿਸ ਦੀ ਰਚਨਾ ਨਾਲ ਪੰਜਾਬੀ ਸੂਫੀ ਕਵਿਤਾ ਦਾ ਵਿਕਾਸ ਹੁੰਦਾ ਹੈ? ਹਾਂਜੀ, ਰਾਈਟ ਆਨਸਰ ਇਹਨਾਂ ਦਾ ਹੋਏਗਾ ਸ਼ਾਹ ਹੁਸੈਨ। ਕਲਾਸ ਨੂੰ ਲਾਈਕ ਜ਼ਰੂਰ ਕਰਨਾ ਜੀ, ਚੱਲਦੀ ਕਲਾਸ ਨੂੰ ਲਾਈਕ ਕਰ ਦੇਣਾ ਅਗਰ ਕਲਾਸ ਤੁਹਾਨੂੰ ਵਧੀਆ ਲੱਗ ਰਹੀ ਹੈ। ਸ਼ਾਹ ਹੁਸੈਨ ਨੂੰ ਸ਼ਾਹ ਦਾ ਖਿਤਾਬ ਕਿਸ ਭਗਤ ਨੇ ਦਿੱਤਾ ਸੀ? ਭਗਤ ਜੱਲਣ, ਭਗਤ ਛੱਜੂ, ਭਗਤ ਕਬੀਰ, ਭਗਤ ਰਾਮਾਨੰਦ। ਸਹੀ ਜਵਾਬ ਰਹੇਗਾ ਜੀ ਭਗਤ ਛੱਜੂ।
ਮੁਰਸ਼ਿਦ ਮੁਰੀਦ ਪਰੰਪਰਾ ਨੂੰ ਕਿਸ ਨੇ ਸਥਾਪਿਤ ਕੀਤਾ ਸੀ? ਸ਼ੇਖ ਫਰੀਦ ਜੀ ਨੇ, ਸ਼ਾਹ ਹੁਸੈਨ ਨੇ, ਸੁਲਤਾਨ ਬਾਹੂ ਨੇ ਜਾਂ ਫਿਰ ਬੁੱਲੇ ਸ਼ਾਹ ਨੇ? ਸਹੀ ਜਵਾਬ ਸ਼ਾਹ ਹੁਸੈਨ ਨੇ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਸ਼ਾਹ ਹੁਸੈਨ ਦਾ ਦੇਹਾਂਤ ਕਦੋਂ ਹੋਇਆ? 1563, 1587, 1593 ਜਾਂ ਫਿਰ 1606 ਈਸਵੀ ਵਿੱਚ? ਤਾਂ ਇਹਦਾ ਸਹੀ ਜਵਾਬ ਰਹੇਗਾ ਜੀ 1593 ਈਸਵੀ। ਅੱਜ ਦੀ ਕਲਾਸ ਇੱਥੇ ਹੀ ਸਮਾਪਤ ਕਰਦੇ ਹਾਂ। ਹਾਂਜੀ, ਮਿਲਦੇ ਹਾਂ ਜੀ ਅਗਲੀ ਕਲਾਸ ਦੇ ਵਿੱਚ ਇੱਕ ਨਵੇਂ ਵਿਸ਼ੇ ਦੇ ਨਾਲ, ਨਵਾਂ ਟੌਪਿਕ ਲੈ ਕੇ। ਤਦ ਤੱਕ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਅਗਲੀ ਵੀਡੀਓ ਦੀ ਜਿਹੜੀ ਪਹਿਲੀ ਨੋਟੀਫਿਕੇਸ਼ਨ ਆ ਤੁਹਾਡੇ ਕੋਲੇ ਪਹੁੰਚ ਜਾਵੇ। Thank you, thank you so much.